ਵੀ ਆ ਡੋਲੀ ਦਾ ਵੀ ਕੰਮ ਚੱਲ ਪਿਆ। ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾ ਨੂੰ, ਕਹਿ ਸਾਰੇ ਜਾਨਵਰ ਸੈੱਟ ਸਾਰਿਆਂ ਦੇ। ਡੋਲੀ ਦਾ ਕੰਮ ਚੱਲ ਪਿਆ, ਲੱਕੜੀ ਲੁੱਕੜੀ ਲਾ ਕੇ ਤੇ ਕਰਦੇ ਆ ਜਾਲੀ ਬੰਦ। ਆਕਾਸ਼ਦੀਪ ਸਿੰਘ ਧਾਰਾਂ ਚਵਾਉਂਦੇ ਹੋਏ, ਭਾਊ ਨੇ ਗੰਦ ਪਾਇਆ ਪਿਆ। ਕਰ ਲਾ ਕਰ ਲਾ ਕਬੂਤਰ ਇਕੱਠੇ ਲੈ ਕੇ ਚੱਲੀਏ ਮੋਟਰ ਤੇ ਨੂੰ ਇਹਨਾਂ ਨੂੰ। ਸਿੰਗਲ ਮਿੰਗਲ ਸਾਰੇ ਹੀ ਚੱਕ ਲਾ। ਕਿਆ ਖਾਈ ਜਾਂਦਾ ਨਾਲ ਗੱਲਾਂ ਹੀ? ਚਾਹ ਨਾਲ ਲੈ ਕੇ ਆਇਆ ਚਾਹ ਵੀ ਗੱਲਾਂ ਆਪ ਨੂੰ ਹੈ।
ਦੋ ਹੀ ਪੀਣੀ।
ਬੜਾ ਹਰਾਮੀ ਕਿੰਨਾ। ਪੀ ਲੈ ਪੀ ਲੈ ਕੋਈ ਨਾ। ਸਾਲਾ ਬਿਸਕੁਟ ਖਾਈ ਜਾਂਦਾ।
ਅੱਛਾ, ਲੱਕਿਆ ਲਾ ਕੇ ਰੱਖੀ।
ਚਲ ਇਹ ਡੋਲੀ ਦਾ ਵੀ ਹੋਇਆ ਹੱਲ, ਦੋ ਜੋੜੇ ਇਹ ਚ ਲੱਗ ਜਾਣੇ ਹੁਣ ਹਨਾ। ਤੇ ਉਹ ਕਬੂਤਰ ਜੱਸੇ ਆਹ ਕਿਹੜੀ ਪਾਲੀ ਲਾਲ ਚੀਨੀ ਜੀ ਕਬੂਤਰੀ ਤੇ?
ਆਹ ਆਹ ਇਹ ਕਬੂਤਰਾਂ ਨੇ ਬਹਿ ਗਿਆ ਜਿਹੜਾ ਅੱਜ।
ਹਾਂ ਹਾਂ ਅੱਛਾ, ਕੋਈ ਲੰਡਰ ਫੰਡਰ ਸਭ ਲੈ ਚੱਲ ਮੋਟਰ ਤੇ ਨੂੰ, ਮੋਟਰ ਤੇ ਡਾਵਾਂਗੇ ਇਹਨਾਂ ਨੂੰ ਜਿਹੜੇ ਸਿੰਗਲ ਸੁੰਗਲ ਜੇ ਨੇ। ਤੇ
ਉਹ ਬਚਾ ਹਲੇ ਸ਼ਾਖਾ ਦਾ ਰਹਿਣ ਦੇਣਾ, ਬਿਮਾਰ ਆ ਬੜਾ, ਮੈਂ ਲੋਟ ਕਰਕੇ ਲੈ ਜਾ।
ਆਹ ਰਹਿਣ ਦੇ ਦੋ ਤਿੰਨ ਦਿਨ। ਆ ਗੁਲਾਬੀ ਪੋਟੀ ਵਾਲਾ ਵੀ ਫੜ ਲਾ ਦੇ। ਆਹ ਦੇ ਗੁਲਾਬੀ ਪੋਟਾ ਕਬੂਤਰੀ ਲੋਟ ਹੋ ਗਈ ਏ। ਫੜ ਫੜ ਇਹਨੂੰ ਵੀ ਸਭ ਫੜ ਲਾ। ਆ ਗਿਆ ਏ।
ਬੈਠੀ ਲਵਾਈ ਫਿਰਦੀ।
ਚੱਲ ਕਰ ਲਾ ਇਕੱਠੇ, ਲੈ ਵੀ ਲੈ ਕੇ ਚੱਲਦੇ ਆ ਮੋਟਰ ਤੇ ਨੂੰ। ਲੋ ਜੀ ਮਿੱਤਰੋ, ਆ ਆ ਲੈ ਦੱਸ ਇਹਨੇ ਜੱਸੂ ਨੇ ਕੀ ਫਸਾਇਆ ਇਹਦੇ ਚ ਯਾਰ। ਇੱਕ ਮਿੰਟ, ਇਹਨਾਂ ਨੂੰ ਲੈ ਕੇ ਜਾਣਾ ਮੋਟਰ ਤੇ, ਤੇ ਉੱਪਰੋਂ ਵੀ ਇੱਕ ਪਿੰਜਰੇ ਚ ਆ ਰਹੇ ਨੇ ਕਬੂਤਰ, ਉਹਨਾਂ ਨੂੰ ਵੀ ਲੈ ਕੇ ਜਾਣਾ। ਤੇ ਡੋਲੀ ਹੋ ਗਈ ਆਪਣੀ, ਉਹ ਫੱਟੀ ਵੀ ਲਾਤੀ ਤੇ ਇਧਰੋਂ ਓਕੇ ਕਰਾਤਾ ਕੰਮ। ਠੀਕ ਆ, ਇਹ ਕੰਮ ਓਕੇ ਆਪਣਾ, ਲੈ ਕੇ ਚੱਲਦੇ ਆ ਕਬੂਤਰ। ਹੈ ਆਹ ਦੇ ਗੋਲੀ ਮੇਰੇ ਕੋਲ। ਚੱਲ ਚੱਕ ਵੀ ਦੋਏ ਪਿੰਜਰੇ ਕਰਤੇ ਮੋਟਰ ਤੇ ਸ਼ਿਫਟ ਕਬੂਤਰ। ਇਹ ਚੱਲ ਕਰਾਂ ਦਿਖਾ ਤਾਂ ਇੱਧਰ ਨੂੰ। ਹਾਂ ਵੈਰੀ ਗੁੱਡ। ਚੱਲ ਫਿਰ ਚੱਲੀਏ ਮੋਟਰ ਤੇ ਨੂੰ, ਫਾਰਮ ਤੇ ਜਾ ਕੇ ਮਿਲਦੇ ਆਂ। ਵੀ ਫਾਰਮ ਤੇ ਚੱਲੇ ਚੱਲੇ ਚੱਲ ਜੱਸੇ। ਪਿੰਡੀ ਨੂੰ ਵੀ ਲਿਆਂਦਾ, ਕਬੂਤਰ ਵੀ ਲਿਆਂਦੇ। ਹੁਣ ਦਿਖਾ ਇੱਥੇ ਨੂੰ ਜੱਸੇ। ਇਹ ਹਾਂ ਓਕੇ, ਥੱਲੇ ਕਰ ਪਿੰਜਰੇ। ਬਸ ਠੀਕ ਆ, ਓਕੇ ਆ। ਚੱਲ ਉਹ ਖੜ ਜਾ ਪਿੰਡੀ, ਇਹਨੂੰ ਬੰਦ ਇੱਥੇ ਕਿਤੇ ਕਿੱਥੇ ਬੰਨੇਗਾ? ਇੱਕ ਕਬੂਤਰ ਇਹਨਾਂ ਚੋਂ ਬਸ ਡਾਊਨ ਜਿਹਾ ਹੈ ਨਾ, ਉਹ ਮੈਲਾ ਜਿਹਾ ਕੋਠੇ ਤੋਂ ਲਿਆਂਦੇ ਨੇ ਬਈ ਉਹ ਚੱਕ ਕੇ ਸਾਰੇ ਆ ਥੱਲੋਂ। ਚਲੋ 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 ਆ ਲੈ, ਚਲੋ ਚਲੋ ਚਲੋ। ਉਹਦਾ ਬਾਹਰ ਜ਼ੋਰ ਲੱਗਿਆ ਪਿਆ, ਕਬੂਤਰ ਬਾਹਰ ਪਏ ਨੇ ਹਲੇ। ਇਹਦਾ ਇੱਧਰ ਜ਼ੋਰ ਲੱਗਿਆ ਪਿਆ, ਹਾਲੀ ਕਤੀੜ ਹੈ। ਹੈਂ ਖੁੱਲੀ ਛੱਡ ਦੇਣਾ ਇਹਨੂੰ ਆਪਾਂ ਨੇ, ਫੇਰ ਉਹਨੂੰ ਛੱਡਾਂਗੇ। ਚਲੋ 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 ਅੰਦਰ।
ਅਰੇ ਕੇਰੀ ਮੜੇ
ਬੱਚਿਆਂ ਨੇ ਤਾਂ ਉਹ ਖੁੱਡਿਆਂ 'ਚ ਹੋਣਾ ਤਾਂ। ਕੋਈ ਨਹੀਂ, ਬੱਚਿਆਂ ਨੇ ਆਉ 'ਚ ਹੋ ਜਾਣਾ ਆਪੇ, ਬੱਤਕਾਂ ਨੇ ਵੀ ਇਹ 'ਚ ਹੋਣਾ ਹੈ। ਝਾੜ ਤਾਂ ਬਾਹਰ ਕੱਢ ਕੇ ਲਾਵਾਂਗੇ। ਆ ਫੇਰ ਨਿਕਲੇ ਬਾਹਰ। ਬਹਿ ਜਾ, ਬਹਿ ਜਾ ਪੈਰੀ, ਤੂੰ ਤੇਰੇ ਦਾ ਡੰਡਾ ਫੇਰੇ ਨਾ ਪੂਰਾ। ਆਹਾ ਹੈ ਸੰਦੂਕ ਦੀ, ਹਾਂ ਅੱਧ ਵਿਚਾਲਾ ਸੰਦੂਕ ਦਾ, ਅੱਧ ਵਿਚਾਲਾ ਬ੍ਰਹਮਾ ਨੂੰ ਚੱਕੋ ਭਾਈ ਮਿੱਤਰੋ, ਕਰਤਾ ਸੈੱਟ ਸਿਸਟਮ।
ਆ ਜੱਸੂ।
ਆ ਖੋਲੀ ਖੋਲੀ ਜੱਸੇ ਕਰਾਂ ਦੋਏ ਖੋਲ ਦੇ। ਓਕੇ ਯਾਰ, ਰਿਪੋਰਟਾਂ ਚੱਲ ਲਾ ਦੇ, ਡੰਡੇ ਡੁੰਡੇ ਫਸਾ ਦੇ। ਪਾਣੀ ਇਹਨਾਂ ਨੂੰ ਧਰੀਏ ਯਾਰ। ਲੈ ਉਹ ਏਕੜ ਨਹੀਂ ਫੜ ਹੋਣੀ ਆ ਕਾਸ਼ੀ, ਏਕੜ ਨਹੀਂ ਫੜ ਹੋਣੀ ਆ।
ਹਾਈ ਓ ਜੱਸੂ ਆ ਯਾਰ।
ਟਾਕੀਆਂ ਲਾ ਦੇ, ਡੱਕੇ 'ਚ ਫਸਾ ਦੇ ਨਾ ਇਹ 'ਚ
ਨਾ ਨਾ, ਡੱਕੇ ਜਿਹੇ ਇਹਦੇ ਇੱਟਾਂ ਲਾ ਕੇ ਜਾਂਦੇ ਆ।
ਯਾਰ। ਉਹਨੂੰ ਖੁੱਲੀ ਛੱਡ ਦੇ ਯਾਰ, ਉਹ ਤਾਂ ਬਾਹਰ ਬੈਠੀ ਹੈ। ਚੱਲ ਤੇ ਬਚੇ, ਹਾਂ ਪੈਰੀ ਨਹੀਂ ਛੱਡ ਦੇ, ਦੋ ਮਿੰਟ ਖੁੱਲੀ ਫਿਰ ਲੂਗੀ।
ਉਹ ਖੜ ਜਾ ਹਜੇ, ਬੱਤਕਾ ਕਰ ਲਈਏ ਪਹਿਲਾਂ। ਜੱਸੂ ਖੜ ਜਾ, ਇਹਨੇ ਤੰਗ ਕਰੀ ਜਾਣਾ।
ਬੱਤਕਾਂ ਦਾ ਚਾਕੀ ਕਰਨੀ ਹੈ ਫਿਰ ਆਪਾਂ, ਬੱਤਕਾਂ ਦਾ ਚਾਕੀ ਕਰ ਹੋਣੀ ਹੈ।
ਉਹ ਇਹਨੇ ਬ- ਬਾਈ ਉਹ ਬੋਲਣ ਚੱਲਦੀ ਹੈ।
ਚੱਲ ਭੱਜ ਲਾ, ਭੱਜ ਲਾ, ਭੱਜ ਲਾ, ਭੱਜ ਲਾ। ਲੈ ਲੈ ਹੁਣ ਕੀ ਕਰੇਂਗੀ ਪੈਰੀ? ਉਹ ਉਧਰ ਬਾਹਰ ਭੌਂਕੀ ਜਾਂਦੀ। ਹਾਂ ਹਾਂ, ਕੀ ਹੁੰਦਾ ਤੈਨੂੰ? ਨਹੀਂ ਅੰਦਰ ਵਾੜਦੇ। ਅੱਛਾ ਪੈਰੀ ਆ ਦੇ, ਹਾਂ ਉਹਦੇ ਕੋਲੇ ਜਾਣਾ ਚਾਹੁੰਦੀ ਆ ਇਹ। ਲੋ ਮਿੱਤਰੋ, ਬੱਤਕਾਂ ਵੀ ਚੱਕ ਲਈਆਂ। ਚੱਲ ਇਹਨਾਂ ਨੂੰ ਕਰ। ਹੈ
ਬਾਕੀ ਉਹ ਖਾ ਗਈ ਬੱਤ।
ਕਿਆ ਖਾ ਗਈ?
ਉਹ
ਆ ਦੇ ਇਹਨੇ ਪੈਰੀ ਨੇ ਪੰਜਾ ਮਾਰਿਆ ਹੁਣ, ਦੇਖ ਲਈ ਉੱਥੇ ਪੱਕਾ।
ਨੋ ਵੈਰੀ ਨੋ।
ਆ ਲੈ, ਆਹ ਕੰਮ ਗਲਤ ਆ ਯਾਰ ਇਹਦਾ। ਕਰ ਦੇ ਬੰਦ ਕਾਸ਼ੀ ਇਹਨੂੰ ਪਰੇ। ਕਾਸ਼ੀ ਸੰਗਲੀ ਲਿਆ ਇਹਦੀ, ਬਾਹਰ ਘੁਮਾ ਕੇ ਬੰਦ ਕਰ ਦਈਏ, ਜਿਸੇ ਪਿੰਜਰੇ ਬਾਹਰ ਕੱਢ ਲਾ।
ਉਹ ਕਰਦੇ ਆ ਜੀ।
ਉਹ ਜੜੱਕਾ ਦਾ ਫਸਾ ਦੋ।
ਹੂੰ, ਡੱਕੇ ਫਿਰ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਬਾ ਠੀਕ ਆ। ਓਏ ਬਾਕੀ ਕਬੂਤਰਾਂ ਵਾਲਾ ਵੀ ਕੱਲ ਨੂੰ ਬਾਹਰ ਕੱਢ ਲੈਣਾ ਆਪਾਂ ਨੇ, ਇੱਥੇ ਲਾ ਦਾਂਗੇ, ਜਾਂ ਤਾਂ ਇੱਥੇ ਲਾ ਦਾਂਗੇ ਜਾਂ ਉਧਰ ਕਿਤੇ ਧੁੱਪਾਂ 'ਚ ਲਾ ਦਾਂਗੇ, ਹਨਾ? ਫਿਰੀ ਜਾਇਆ ਕਰਨਗੇ ਕਬੂਤਰ ਵੀ। ਲੱਕੇ ਇੱਧਰ ਸੈੱਟ ਨੇ। ਹਾਂ ਆ ਤਾਂ ਇੱਧਰ ਬੰਦ ਕਰਤੇ ਦੇ ਪੱਠੇ। ਪੈਰੀ ਖੜ ਜਾ।
ਜਿੰਦੇ ਲਾ ਦੇ।
ਕਮਾਲਾ ਜਿੰਦੇ ਹਾਲੇ ਤਾਂ ਪੈ- ਹਾਂ, ਪੈਰੀ ਉਧਰ, ਫਿਰ ਸਮਾਨ ਕੱਢ ਕੇ ਜਿੰਦੇ ਲਾ ਲਾ।
ਸਮਾਨ ਕੋਈ ਵੀ ਨਹੀਂ।
ਸਮਾਨ ਜਿਹੜਾ ਘਰ ਨੂੰ ਲਿਜਾਣੇ ਵਾਲਾ ਕੋਈ ਹੈਗਾ ਆ?
ਉਹ ਪਿੰਜਰੇ ਆ, ਪਿੰਜਰੇ ਆ ਪਿੰਜਰੇ।
ਕੈਂਚੀ ਦੀ ਬਸ ਇਹ ਤਾਂ ਮੈਂ ਲੈ ਲਈ ਹੈ। ਪਿੰਜਰੇ ਚੱਕ ਲਏ, ਹਾਂ। ਜਿੰਦੇ ਲਾ ਦੇ ਫਿਰ ਸਮਾਰ ਕੇ। ਅੰਦਰ ਤਾਂ ਲਾ ਤੇ, ਇਹਨੂੰ ਲਾ ਦੇ। ਹਾਂ, ਤੈਨੂੰ ਕੀ ਤਕਲੀਫ ਹੈ? ਹੋ ਲੜ ਲੇਂਗੀ ਉਹਦੇ ਨਾਲ? ਵੜ ਜਾ, ਹਾਂ ਵੜ ਜਾ, ਵਿੱਚ ਵੜ ਜਾ, ਵਿੱਚ ਵੜ ਜਾ, ਕੋਈ ਨਹੀਂ। ਪੈਰੀ ਨੂੰ ਵੀ ਘੁਮਾ ਲਈਏ ਬਾਈ, ਭਿੰਡੀ ਨੂੰ ਵੀ ਘੁਮਾ ਲੈਣਾ ਹੈ। ਫਿਰ ਚੱਲਦੇ ਆ ਘਰ ਨੂੰ। ਕੰਮ ਅੱਜ ਹੋ ਗਏ ਕਾਫੀ, ਓਕੇ ਰਿਪੋਰਟਾਂ ਹੋ ਗਈਆਂ। ਹੋ ਜਾਂਦੀ ਹੈ ਪੈਰੀ। ਲੋ ਮਿੱਤਰੋ, ਜਾਨਵਰ ਸਾਰੇ ਬੰਦ ਨੇ, ਕਮੈਂਟ ਬੋਲ ਦਈਏ ਤੇ ਆਂਡੇ ਟੁੱਟੇ ਫੁੱਟੇ ਸਿੱਟਣੇ ਨੇ ਆਪਾਂ। ਇੱਕ ਬੱਤਖ ਦਾ ਓਕੇ ਰਿਪੋਰਟਾਂ, ਕਮੈਂਟ ਬੋਲ ਦਈਏ। Jassa simple I, nice brother, thank you ਵੀਰੇ। ਆਕਾਸ਼ ਜੱਸੀ ਸਿੰਘ, ਜੋੜੇ ਹਰ ਰੋਜ਼ ਬਾਹਰ ਕੱਢਣ ਨਾਲ ਤੰਦਰੁਸਤ ਰਹਿੰਦੇ ਆ। ਹਾਂਜੀ ਹਾਂ ਵੀਰੇ, ਤਾਂ ਹੀ ਚਲੋ ਹੁਣ ਆਪਾਂ ਕਰ ਲਏ ਤੇ ਕੱਢ ਦਿਆ ਕਰਾਂਗੇ ਬਾਹਰ। ਦਲੀਲ ਸਿੰਘ ਬਾਈ, ਜੱਸਾ ਤੁਹਾਡਾ ਭਤੀਜਾ ਹੈਗਾ? ਹਾਂਜੀ ਹਾਂਜੀ ਵੀਰੇ। ਸਤਵਿੰਦਰ ਸਿੰਘ, ਧੰਨਵਾਦ ਬਾਈ ਇੰਨੇ ਕਮੈਂਟ ਕਰਨ ਲਈ। ਤੇ ਨਿਰਭੈ ਸਿੰਘ ਜੀ ਪਹੁੰਚ ਚੁੱਕੇ ਨੇ। ਹਾਂਜੀ, ਬਕਾਇਆ ਜੀ, ਧੰਨਵਾਦ ਜੀ, ਧੰਨਵਾਦ।
ਬਾਏ।
ਹੁਣ ਕੀ ਕਰਨਾ ਹੈ? ਸਫਾਈ ਕਰਨੀ ਹੈ ਉਧਰ?
ਉਹ ਮੈਂ ਹਰਾ ਵਜੂਗਾ, ਸਹੀ ਕਰੂੰਗਾ।
ਬਸ ਠੀਕ ਆ, ਚਲੋ ਮਿਲਦੇ ਆ ਫਿਰ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਮਿਲਾਂਗੇ ਅਗਲੇ ਵਲੌਗ 'ਚ।